ਮਨਜਿੰਦਰ ਸਿੰਘ, ਪਿੰਡ ਕੋਟਲੀ ਸੱਕਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਤੋਂ, ਜੋ ਕਿ ਸਰਦਾਰ ਹਰਪ੍ਰੀਤ ਸਿੰਘ ਸੋਹੀ ਜੀ, Punjab Poultry Farm Bagrian, ਜੋ ਉਹਨਾਂ ਨੇ ਦਸ ਜਨਵਰੀ ਨੂੰ ਆਨਲਾਈਨ ਟ੍ਰੇਨਿੰਗ ਚਾਲੂ ਕੀਤੀ ਸੀ, ਉਹ ਬਹੁਤ ਹੀ ਵਧੀਆ ਤੇ ਫਾਇਦੇਮੰਦ ਹੈ। ਮੈਂ ਸਾਰੇ ਹੀ ਭਰਾਵਾਂ ਅੱਗੇ ਬੇਨਤੀ ਕਰਦਾ, ਜੋ ਕੋਈ ਮੇਰਾ ਭਰਾ ਇਹ ਬਿਜ਼ਨਸ ਨਵਾਂ ਚਾਲੂ ਕਰਨਾ ਚਾਹੁੰਦਾ, ਟ੍ਰੇਨਿੰਗ ਲੈਣ ਤੋਂ ਬਿਨਾਂ ਨਾ ਕਰੇ, ਟ੍ਰੇਨਿੰਗ ਲੈ ਕੇ ਹੀ ਚਾਲੂ ਕਰੇ। ਮਨਜਿੰਦਰ ਸਿੰਘ, ਪਿੰਡ ਕੋਟਲੀ ਸੱਕਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਤੋਂ, ਜੋ ਕਿ ਸਰਦਾਰ ਹਰਪ੍ਰੀਤ ਸਿੰਘ ਸੋਹੀ ਜੀ, Punjab Poultry Farm Bagrian, ਜੋ ਉਹਨਾਂ ਨੇ ਦਸ ਜਨਵਰੀ ਨੂੰ ਆਨਲਾਈਨ ਟ੍ਰੇਨਿੰਗ ਚਾਲੂ ਕੀਤੀ ਸੀ, ਉਹ ਬਹੁਤ ਹੀ ਵਧੀਆ ਤੇ ਫਾਇਦੇਮੰਦ ਹੈ। ਮੈਂ ਸਾਰੇ ਹੀ ਭਰਾਵਾਂ ਅੱਗੇ ਬੇਨਤੀ ਕਰਦਾ, ਜੋ ਕੋਈ ਮੇਰਾ ਭਰਾ ਇਹ ਬਿਜ਼ਨਸ ਨਵਾਂ ਚਾਲੂ ਕਰਨਾ ਚਾਹੁੰਦਾ, ਟ੍ਰੇਨਿੰਗ ਲੈਣ ਤੋਂ ਬਿਨਾਂ ਨਾ ਕਰੇ, ਟ੍ਰੇਨਿੰਗ ਲੈ ਕੇ ਹੀ ਚਾਲੂ ਕਰੇ।